ਬੇਹੱਦ ਜ਼ਿਆਦਾ ਮੰਦਭਾਗੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਬਿਮਾਰ ਪਏ ਭਰਾ ਦਾ ਸਦਮਾ ਭੈਣ ਨਹੀਂ ਝੱਲ ਪਾਉਂਦੀ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤਿੰਨ ਦਿਨ ਬਾਅਦ ਭਰਾ ਵੀ ਦਮ ਤੋੜ ਦਿੰਦਾ ਹੈ। ਤਾਂ ਬੇਹੱਦ ਹੀ ਜ਼ਿਆਦਾ ਦੁਖਦਾਈ ਇਹ ਖਬਰ ਹੈ, ਜਿੱਥੇ ਇਹਨਾਂ ਦੋਵਾਂ ਭੈਣ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਦਰਅਸਲ ਇਸ ਭੈਣ ਦਾ ਭਰਾ ਹਸਪਤਾਲ ਦੇ ਵਿੱਚ ਦਾਖਲ ਸੀਗਾ, ਡੇਂਗੂ ਤੋਂ ਪੀੜਿਤ ਸੀਗਾ, ਜਿਸ ਦੇ ਚਲਦਿਆਂ ਭਰਾ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਭੈਣ ਰੋਜ਼ ਆਪਣੇ ਭਰਾ ਨੂੰ ਦੇਖਦੀ ਸੀਗੀ ਕਿ ਉਸ ਦਾ ਇਕਲੌਤਾ ਭਰਾ ਏ, ਉਹ ਵੀ ਬਿਮਾਰ ਚੱਲ ਰਿਹਾ ਏ, ਬੈੱਡ ਤੇ ਹੈ, ਤੇ ਸੋਚਾਂ ਹੀ ਸੋਚਾਂ ਦੇ ਵਿੱਚ ਭੈਣ ਸਦਮੇ ਦੇ ਵਿੱਚ ਚਲੀ ਜਾਂਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਦਿਨ ਬਾਅਦ ਭਰਾ ਵੀ ਦਮ ਤੋੜ ਦਿੰਦਾ ਹੈ। ਤਾਂ ਉਸ ਪਰਿਵਾਰ ਦੇ ਉੱਤੇ, ਉਸ ਮਾਂ-ਪਿਓ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਜਿਨ੍ਹਾਂ ਦੇ ਘਰ 'ਚੋਂ ਇੱਕੋ ਸਮੇਂ ਦੋ ਅਰਥੀਆਂ ਉੱਠੀਆਂ ਹੋਣਗੀਆਂ। ਤਾਂ ਬੇਹੱਦ ਹੀ ਜ਼ਿਆਦਾ ਇਹ ਮੰਦਭਾਗੀ ਖਬਰ ਹੈ, ਜਿੱਥੇ ਇਹਨਾਂ ਦੋਵਾਂ ਭੈਣ ਭਰਾਵਾਂ ਦੀ ਮੌਤ ਹੋ ਗਈ ਹੈ, ਕਿਉਂਕਿ ਭਰਾ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਸੀ। ਭਰਾ ਨੂੰ ਡੇਂਗੂ ਸੀਗਾ, ਜਿਸ ਦੇ ਚਲਦਿਆਂ ਭਰਾ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਭੈਣ ਰੋਜ਼ ਆਪਣੇ ਭਰਾ ਨੂੰ ਵੇਖਣ ਦੇ ਲਈ ਜਾਂਦੀ ਸੀ ਤੇ ਸੋਚਾਂ ਹੀ ਸੋਚਾਂ ਦੇ ਵਿੱਚ ਭੈਣ ਸਦਮੇ ਦੇ ਵਿੱਚ ਚਲੀ ਗਈ ਸੀ, ਜਿਸ ਦੇ ਚਲਦਿਆਂ ਭੈਣ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਤਿੰਨ ਦਿਨ ਬਾਅਦ ਭਰਾ ਵੀ ਦਮ ਤੋੜ ਦਿੰਦਾ ਹੈ।